ਸਵੇਰ ਦਾ ਸਮਾਂ ਸੀ, ਰੋਸ਼ਨੀ ਹਜੇ ਹੌਲੀ-ਹੌਲੀ ਪਸਰ ਰਹੀ ਸੀ। ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਭੋਗ ਦੀਆਂ ਤਿਆਰੀਆਂ ਜ਼ੋਰਾਂ-ਸ਼ੋਰਾਂ ਨਾਲ ਚੱਲ ਰਹੀਆਂ ਸਨ। ਸਾਰੇ ਪਿੰਡ ਵਾਲੇ ਗੁਰਦੁਆਰੇ ਦੇ ਪ੍ਰਕਾਸ਼ ਹਾਲ ਦੇ ਵਿੱਚ ਇਕੱਠੇ ਹੋ ਰਹੇ ਸਨ। ਮਾਤਾ ਸੁਰਜੀਤ ਕੌਰ ਦੇ ਨਾਮ ਦਾ ਪਾਠ ਰੱਖਿਆ ਗਿਆ ਸੀ, ਜਿਸ ਦਿਨ ਕੁਝ ਦਿਨ ਪਹਿਲਾਂ ਮੌਤ ਹੋ ਗਈ ਸੀ। ਸੁਰਜੀਤ ਕੌਰ ਰਾਜਸਥਾਨ ਦੇ ਇੱਕ ਛੋਟੇ ਜਿਹੇ ਪਿੰਡ ਦੀ ਰਹਿਣ ਵਾਲੀ ਸੀ। ਉਹ ਗੁਰੂ ਘਰ ਦੇ ਵਿੱਚ ਬੜੀ ਹੀ ਸ਼ਰਧਾ ਰੱਖਦੀ ਸੀ। ਗੁਰੂ ਘਰ ਦੇ ਵਿੱਚ ਉਸ ਦੀ ਬਹੁਤ ਮਾਨਤਾ ਸੀ ਕਿ ਮੈਨੂੰ ਹੇਮਕੁੰਟ ਸਾਹਿਬ ਜਾ ਕੇ ਮੱਥਾ ਟੇਕਣਾ ਹੀ ਟੇਕਣਾ ਹੈ। ਘਰ ਦੇ ਵਿੱਚ ਗਰੀਬੀ ਦੇ ਬਾਵਜੂਦ ਉਸਨੇ ਕਈ ਸਾਲਾਂ ਵਿੱਚ ਇੱਕ ਇੱਕ ਰੁਪਈਆ ਜੋੜਿਆ। ਇੱਕ ਦਿਨ ਉਹ ਆਪਣੇ ਪਿੰਡ ਦੇ ਇੱਕ ਜਥੇ ਦੇ ਨਾਲ ਹੇਮਕੁੰਟ ਸਾਹਿਬ ਦੇ ਲਈ ਤਿਆਰ ਹੋ ਗਈ। ਉਹ ਦਿਨ ਆ ਗਿਆ। ਹੇਮਕੁੰਟ ਸਾਹਿਬ ਦੀਆਂ ਪਵਿੱਤਰ ਪਹਾੜੀਆਂ, ਠੰਡੀਆਂ ਹਵਾਵਾਂ ਅਤੇ ਪਾਣੀ ਦੇ ਛੜਕਿਆਂ ਨਾਲ ਭਰਿਆ ਦਰਸ਼ਨ ਕਰਦੇ ਸਮੇਂ ਉਸ ਦਾ ਦਿਲ ਗੁਰਬਾਣੀ ਦੇ ਅਖੰਡ ਜਾਪ ਨਾਲ ਝੂਮ ਰਿਹਾ ਸੀ। ਪਰ ਕਿਸ ਨੂੰ ਪਤਾ ਸੀ ਕਿ ਉਸ ਦੀ ਜ਼ਿੰਦਗੀ ਅਚਾਨਕ ਇੱਕ ਅਜਿਹੇ ਮੋੜ ਤੇ ਆ ਜਾਏਗੀ, ਜਿੱਥੋਂ ਵਾਪਸ ਮੁੜਨਾ ਸੰਭਵ ਨਹੀਂ ਦਿਸਦਾ। ਹੇਮਕੁੰਟ ਸਾਹਿਬ ਦੀਆਂ ਪਹਾੜੀਆਂ ਚੜ੍ਹਦਿਆਂ ਇੱਕ ਅਚਾਨਕ ਤੂਫਾਨ ਆਇਆ। ਘਣੇ ਬੱਦਲਾਂ ਦੇ ਨਾਲ ਮੀਂਹ ਜੋ ਕਿ ਪੂਰੇ ਹੀ ਜ਼ੋਰਾਂ ਦੇ ਨਾਲ ਵਹਿਣ ਲੱਗਾ। ਪਹਾੜਾਂ ਤੋਂ ਮਿੱਟੀ ਅਤੇ ਪੱਥਰ ਖਿਸਕਣ ਲੱਗੇ। ਸੁਰਜੀਤ ਕੌਰ ਆਪਣੇ ਜਥੇ ਤੋਂ ਵਿਛੜ ਗਈ। ਸਾਰਿਆਂ ਨੇ ਲੱਭਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਸਿਰਫ ਉਸ ਦੀ ਇੱਕ ਡੈੱਡ ਬੋਡੀ ਹੇਮਕੁੰਟ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਨੇੜਿਓਂ ਮਿਲੀ। ਜਦ ਬੋਡੀ ਪਿੰਡ ਆਈ ਤਾਂ ਲੋਕਾਂ ਨੇ ਸੋਚਿਆ ਕਿ ਹੁਣ ਸਭ ਕੁਝ ਖਤਮ ਹੋ ਗਿਆ ਹੈ। ਅੰਤਿਮ ਸੰਸਕਾਰ ਕਰ ਦਿੱਤਾ ਗਿਆ, ਭੋਗ ਦਾ ਦਿਨ ਵੀ ਆ ਗਿਆ। ਪਰ ਜਦ ਭੋਗ ਵਾਲੇ ਦਿਨ ਗੁਰਦੁਆਰਾ ਸਾਹਿਬ ਦੇ ਗੇਟ ਦੇ ਬਾਹਰ ਉਹੀ ਮਾਤਾ ਸੁਰਜੀਤ ਕੌਰ ਖੜ੍ਹੀ ਸੀ, ਤਾਂ ਪਿੰਡ ਵਾਲੇ ਅਤੇ ਰਿਸ਼ਤੇਦਾਰਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਅਤੇ ਉਹ ਸੋਚਣ ਲੱਗੇ ਕਿ ਇਹ ਕਿਵੇਂ ਹੋਇਆ, ਇਹ ਜਿੰਦਾ ਵਾਪਸ ਕਿਵੇਂ ਆਈ, ਜਿਸ ਨੂੰ ਅਸੀਂ ਆਪਣੇ ਹੱਥੀਂ ਅੰਤਿਮ ਸੰਸਕਾਰ ਕੀਤਾ, ਅਸੀਂ ਉਸ ਦੇ ਫੁੱਲ ਵੀ ਕੀਰਤਪੁਰ ਸਾਹਿਬ ਪਾ ਕੇ ਆਏ ਹਾਂ, ਪਰ ਅੱਜ ਜਿੰਦਾ ਵਾਪਸ ਸਾਡੇ ਸਾਹਮਣੇ ਕਿਵੇਂ ਖੜ੍ਹੀ ਹੈ। ਪਿੰਡ ਦੇ ਜੋ ਬੱਚੇ ਸੀ, ਉਹਨਾਂ ਦਾ ਚੀਕ ਚਿਹਾੜਾ ਪੈ ਗਿਆ ਵੀ ਕਿਤੇ ਕੋਈ ਭੂਤ ਤਾਂ ਨਹੀਂ ਸਾਡੇ ਘਰ ਦੇ ਵਿੱਚ ਆ ਗਿਆ, ਇਹ ਬੇਬੇ ਤਾਂ ਮੁੱਕ ਚੁੱਕੀ ਸੀ। ਪਰ ਅਸਲ ਸੱਚਾਈ ਜਾਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੇ ਰਸਨਾ ਨੂੰ ਪਵਿੱਤਰ ਕਰੋ ਜੀ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੁਰਜੀਤ ਕੌਰ ਬਚਪਨ ਤੋਂ ਹੀ ਗੁਰੂ ਘਰ ਦੀ ਸ਼ਰਧਾਲੂ ਸੀ। ਘਰ ਵਿੱਚ ਗਰੀਬੀ ਸੀ, ਪਤੀ ਦੀ ਮੌਤ ਹੋ ਚੁੱਕੀ ਸੀ, ਬੇਟੇ ਕਮਾਉਣ ਦੇ ਲਈ ਸ਼ਹਿਰ ਗਏ ਹੋਏ ਸਨ, ਪਰ ਉਸ ਦਾ ਦਿਲ ਕਹਿੰਦਾ ਸੀ ਕਿ ਹੇ ਗੁਰੂ ਸਾਹਿਬ, ਮੈਨੂੰ ਆਪਣੇ ਚਰਨਾਂ ਵਿੱਚ ਬੁਲਾਓ।
ਕਈ ਸਾਲਾਂ ਦੀ ਬਚਤ ਤੋਂ ਬਾਅਦ ਉਸਨੇ ਆਪਣੇ ਪਿੰਡ ਦੇ ਜਥੇ ਦੇ ਨਾਲ ਹੇਮਕੁੰਟ ਸਾਹਿਬ ਜਾਣ ਦਾ ਫੈਸਲਾ ਕੀਤਾ। ਜਦ ਉਹ ਹੇਮਕੁੰਟ ਸਾਹਿਬ ਪਹੁੰਚੀ, ਉਸ ਦੀਆਂ ਅੱਖਾਂ ਚਮਕ ਰਹੀਆਂ ਸਨ। ਹੇਮਕੁੰਟ ਸਰੋਵਰ ਦੇ ਠੰਡੇ ਪਾਣੀ ਵਿੱਚ ਇਸ਼ਨਾਨ ਕਰਦਿਆਂ ਉਸਨੇ ਬਹੁਤ ਅਰਦਾਸ ਕੀਤੀ, ਪਰ ਉੱਥੇ ਹੇਮਕੁੰਟ ਸਾਹਿਬ ਦੀਆਂ ਪਹਾੜੀਆਂ ਵਿੱਚ ਜ਼ਬਰਦਸਤ ਤੂਫਾਨ ਆ ਗਿਆ। ਹਵਾਵਾਂ ਤੇਜ਼ ਹੋ ਗਈਆਂ, ਪਹਾੜਾਂ ਤੋਂ ਪਾਣੀ ਦੇ ਚਸ਼ਮੇ ਵਗਣ ਲੱਗੇ। ਸੁਰਜੀਤ ਕੌਰ ਆਪਣੇ ਜਥੇ ਦੇ ਪਿੱਛੇ ਰਹਿ ਗਈ। ਇੱਕ ਭਾਰੀ ਮਿੱਟੀ ਦਾ ਧੱਸਣਾ ਉਸ ਦੇ ਸਾਹਮਣੇ ਹੋਇਆ। ਜਦ ਜਥਾ ਪਿੱਛੇ ਮੁੜਿਆ ਤਾਂ ਸਿਰਫ ਇੱਕ ਔਰਤ ਦੀ ਡੈੱਡ ਬੋਡੀ ਮਿਲੀ, ਜਿਸ ਦਾ ਚਿਹਰਾ ਬੜਾ ਹੀ ਘਾਇਲ ਸੀ। ਸਾਰਿਆਂ ਨੇ ਸੋਚਿਆ ਕਿ ਇਹ ਸੁਰਜੀਤ ਕੌਰ ਦੀ ਡੈੱਡ ਬੋਡੀ ਹੈ। ਬੋਡੀ ਪਿੰਡ ਆ ਗਈ। ਪਿੰਡ ਦੇ ਵਿੱਚ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਸਾਰੇ ਹੀ ਟੱਬਰ ਦੇ ਵਿੱਚ ਚੀਕ ਚਿੰਘਾੜਾ ਪੈ ਗਿਆ ਅਤੇ ਸਾਰਿਆਂ ਨੇ ਮਿਲ ਕੇ ਉਸ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ। ਭੋਗ ਵਾਲੇ ਦਿਨ ਸਵੇਰੇ ਗੁਰਦੁਆਰਾ ਸਾਹਿਬ ਦੇ ਗੇਟ ਦੇ ਬਾਹਰ ਲੋਕਾਂ ਨੂੰ ਅਜੀਬ ਜਿਹਾ ਅਹਿਸਾਸ ਹੋਇਆ। ਇੱਕ ਔਰਤ ਕੰਬ ਕੰਪਾਦੀ ਖੜ੍ਹੀ ਸੀ। ਕਿਸੇ ਨੇ ਧਿਆਨ ਲਾ ਕੇ ਦੇਖਿਆ, ਉਹ ਤਾਂ ਮਾਤਾ ਸੁਰਜੀਤ ਕੌਰ ਸੀ। ਲੋਕਾਂ ਨੇ ਪੁੱਛਿਆ, ਤੁਸੀਂ ਕਿਵੇਂ ਬਚ ਗਏ? ਉਸਨੇ ਅੱਖਾਂ ਵਿੱਚ ਬਲਕਿ ਅੱਥਰੂ ਆਏ ਅਤੇ ਉਸਨੇ ਕਿਹਾ ਕਿ ਜਦ ਮੀਂਹ ਆਇਆ ਸੀ ਤਾਂ ਮੈਂ ਇੱਕ ਗੁਫਾ ਦੇ ਓਹਲੇ ਹੋ ਗਈ। ਮੈਨੂੰ ਭੁੱਖ ਨਾਲ ਮੌਤ ਆਉਣ ਵਾਲੀ ਸੀ, ਪਰ ਮੇਰੇ ਸਾਹਮਣੇ ਚਾਨਣ ਹੋਇਆ ਅਤੇ ਇੱਕ ਬੁੱਢਾ ਸਿੰਘ ਮੈਨੂੰ ਰੋਟੀ ਤੇ ਪਾਣੀ ਦੇ ਕੇ ਗਿਆ। ਉਸਨੇ ਕਿਹਾ ਕਿ ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਜਦ ਮੈਨੂੰ ਹੋਸ਼ ਆਇਆ ਤਾਂ ਮੈਂ ਪਹਾੜਾਂ ਦੇ ਇੱਕ ਪਾਸੇ ਸੀ। ਮੈਂ ਕਿਸੇ ਤਰ੍ਹਾਂ ਰਸਤੇ ਲੱਭ ਕੇ ਹੇਠਾਂ ਆਈ। ਜਿਹੜੀ ਡੈੱਡ ਬੋਡੀ ਮਿਲੀ ਸੀ, ਉਹ ਸੁਰਜੀਤ ਕੌਰ ਦੀ ਨਹੀਂ ਸੀ। ਤੂਫਾਨ ਵਿੱਚ ਇੱਕ ਹੋਰ ਔਰਤ ਮਾਰੀ ਗਈ ਸੀ, ਜਿਸ ਦੇ ਹਾਵ ਭਾਵ ਸੁਰਜੀਤ ਕੌਰ ਦੇ ਨਾਲ ਮਿਲਦੇ ਸਨ। ਤੂਫਾਨ ਅਤੇ ਚਿਹਰੇ ਦੇ ਜ਼ਖਮਾਂ ਨੇ ਲੋਕਾਂ ਨੂੰ ਗਲਤਫਹਿਮੀ ਦੇ ਵਿੱਚ ਪਾ ਦਿੱਤਾ। ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਹੋਈ ਅਤੇ ਕਿਹਾ ਕਿ ਹੇ ਗੁਰੂ ਸਾਹਿਬ, ਜਿਹੜਾ ਵੀ ਇਹ ਚਮਤਕਾਰ ਕੀਤਾ ਹੈ, ਉਹ ਸਦਾ ਤੁਹਾਡੇ ਚਰਨਾਂ ਦੇ ਵਿੱਚ ਜੁੜਿਆ ਰਹੇ ਅਤੇ ਤੁਸੀਂ ਉਸ ਨੂੰ ਕਦੇ ਵੀ ਆਪਣੇ ਚਰਨਾਂ ਤੋਂ ਵੱਖ ਨਾ ਕਰੋ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।